ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਤੁਸੀਂ ਪਿਆਜ਼ ਘਰੇ ਰੱਖਣਾ ਹੈ, ਉਹਨੂੰ ਕਿਸ ਤਰੀਕੇ ਨਾਲ ਰੱਖਣਾ ਹੈ ਅਤੇ ਉਹ ਖਰਾਬ ਵੀ ਨਾ ਹੋਵੇ। ਤੁਸੀਂ ਦੋਸਤੋ ਕੀ ਕਰਨਾ ਹੈ, ਜੇ ਤਾਂ ਤੁਹਾਡੇ ਕੋਲੇ ਥੋੜ੍ਹਾ ਪਿਆਜ਼ ਹੈ, ਮਰਲਾ ਦੋ ਮਰਲੇ, ਫੇਰ ਤਾਂ ਤੁਸੀਂ ਉਸ ਨੂੰ ਇਸ ਤਰ੍ਹਾਂ ਮਤਲਬ ਕਿ ਸੁੱਕਣ ਦਿਓ। ਸੁੱਕਣ ਤੋਂ ਬਾਅਦ ਉਹਨੂੰ ਕੀ ਕਰੋ ਤੁਸੀਂ, ਇਸ ਤਰ੍ਹਾਂ ਆਹ ਲਾਹ ਦਿਓ ਇਹਦਾ, ਆਹ ਰਹਿ ਜਾਊਗਾ, ਇਹ ਹੌਲੀ ਹੌਲੀ ਸੁੱਕ ਜੂਗਾ ਦੋਸਤੋ। ਤੁਹਾਡਾ ਪਿਆਜ਼ ਆ ਜਿਹੜਾ ਕਾਫੀ ਮਹੀਨਿਆਂ ਤੱਕ ਜਿਹੜਾ ਖਰਾਬ ਨਹੀਂ ਹੋਣਾ। ਉਹ ਤੋਂ ਬਾਅਦ ਜੇਕਰ ਜਿਨ੍ਹਾਂ ਕੋਲੇ ਜ਼ਿਆਦਾ ਲੱਗਿਆ ਹੋਇਆ, ਕਨਾਲ ਦੋ ਕਨਾਲ ਲੱਗਿਆ ਹੋਇਆ, ਉਹ ਦੋਸਤੋ ਇਹਨੂੰ ਇੱਥੋਂ ਕੱਟੋ, ਇੰਨੀ ਡੁੰਡੀ ਛੱਡ ਕੇ ਕੱਟੋ। ਫੇਰ ਕੀ ਹੋਊਗਾ, ਇਹ ਹੌਲੀ ਹੌਲੀ ਸੁੱਕ ਜੂਗਾ, ਇਹਦੇ ਅੰਦਰ ਜਿਹੜੀ ਆਕਸੀਜਨ ਆ ਉਹ ਨਹੀਂ ਜਾਊਗੀ, ਜਿਹੜਾ ਤੁਹਾਡਾ ਪਿਆਜ਼ ਹੈ ਉਹ ਲੰਮੇ ਸਮੇਂ ਤੱਕ ਖਰਾਬ ਨਹੀਂ ਹੋਊਗਾ। ਇਹ ਦੋਏ ਤਰੀਕੇ ਤੁਸੀਂ ਅਪਣਾ ਸਕਦੇ ਹੋ, ਤੁਹਾਨੂੰ ਦੱਸ ਤੇ। ਜੇਕਰ ਫੇਰ ਵੀ ਮੇਰੇ ਕਿਸੇ ਵੀਰ ਨੇ ਪੁੱਛਣਾ ਤਾਂ ਉਹ ਆਪਾਂ ਨੂੰ ਪੁੱਛ ਸਕਦਾ। ਜੇ ਕਿਸੇ ਮੇਰੇ ਵੀਰ ਨੇ ਪਿਆਜ਼ ਲੈਣੇ ਨੇ ਤਾਂ ਆਪਣੇ ਕੋਲ ਪਿਆਜ਼ ਨੇ ਜਿਹੜੇ, ਇਹ ਪਿਆਜ਼ ਵੀ ਵਿਕਾਊ ਹੈ, ਇਹ ਤੁਸੀਂ ਦੇਖ ਸਕਦੇ ਹੋ। ਪਿਆਜ਼ ਤੁਸੀਂ ਲਿਜਾ ਸਕਦੇ ਹੋ। ਪਿਆਜ਼ ਦਾ ਸਾਈਜ਼ ਵੀ ਬਹੁਤ ਸੋਹਣਾ ਦੋਸਤੋ, ਤੁਹਾਨੂੰ ਜਿਹੜਾ ਇਹ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਧੰਨਵਾਦ।